ਅੱਜ ਮੈਨੂੰ ਪਤਾ ਲੱਗਿਆ ਕਿ ਸਵੇਰ ਦੇ 6:30 7 ਵਜੇ ਦੇ ਫਿਰ ਉਹੀ ਪ੍ਰੋਬਲਮ ਦੇ ਸ਼ਿਕਾਰ ਹੋਏ ਆ, ਜਦ ਇਹ ਵੱਧ ਸ਼ਰਾਬ ਪੀ ਲੈਂਦੇ ਆ ਔਰ
ਮੈਂ ਤੁਹਾਡੇ ਵਿੱਚ ਇੱਥੇ ਆਉਣਾ ਸੀ ਅੱਜ, ਪਰ ਸਿਹਤ ਥੋੜੀ ਜੀ ਨਾਸਾਜ਼ ਹੋਣ ਕਰਕੇ ਮੈਂ ਵੀਡੀਓ ਰਾਹੀਂ ਤੁਹਾਨੂੰ ਸੰਬੋਧਨ ਕਰ ਰਿਹਾ।
ਹਾਲਾਤ ਇਹ ਬਣ ਗਏ ਕਿ ਇਹਨਾਂ ਦੇ ਸੀਨੀਅਰ ਪੁਲਿਸ ਅਫਸਰ PGI ਤੋਂ ਸਪੈਸ਼ਲਿਸਟ ਵੀ ਲਿਆਉਣੇ ਪਏ, ਫਿਰ ਕੋਈ ਹਾਰਟ ਦਾ ਸਪੈਸ਼ਲਿਸਟ ਔਰ ਲਿਵਰ ਦੇ ਸਪੈਸ਼ਲਿਸਟ ਵੀ ਆਏ ਆ ਕਿ ਸ਼ਾਇਦ ਇਹਨਾਂ ਨੂੰ PGI shift ਕਰਨਾ ਪਊਗਾ।
ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਵਿਗੜ ਗਈ ਹੈ ਤੇ ਉਹਨਾਂ ਦੇ ਘਰ ਦੇ ਵਿੱਚ PGI ਦੇ ਸਪੈਸ਼ਲ ਡਾਕਟਰ ਦੀ ਟੀਮ ਪਹੁੰਚ ਗਈ ਹੈ। ਇਸ ਗੱਲ ਦਾ ਦਾਅਵਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਵੱਲੋਂ ਕੀਤਾ ਗਿਆ। ਹਾਲਾਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਲੁਧਿਆਣਾ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਸੀ ਤਾਂ ਸ਼ਨੀਵਾਰ ਨੂੰ ਉਹਨਾਂ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਜਾਂਦੀ ਹੈ, ਜਿਹਦੇ ਵਿੱਚ ਉਹ ਕਹਿੰਦੇ ਨੇ ਵੀ ਸੰਜੀਵ ਅਰੋੜਾ ਨੂੰ ਵੋਟਾਂ ਪਾਈਆਂ ਜਾਣ, ਪਰ ਉਹਨਾਂ ਕਿਹਾ ਕਿ ਅੱਜ ਮੈਂ ਤੁਹਾਨੂੰ ਵੀਡੀਓ ਕਾਨਫਰੰਸ ਰਾਹੀਂ ਲੋਕਾਂ ਨੂੰ ਸੰਬੋਧਨ ਕਰ ਰਿਹਾ, ਤੁਸੀਂ ਸੰਜੀਵ ਅਰੋੜਾ ਨੂੰ ਵੋਟਾਂ ਪਾਓ। ਮੈਂ ਲੁਧਿਆਣੇ ਦੇ ਵਿੱਚ ਆਉਣਾ ਸੀ ਪਰ ਮੇਰੀ ਸਿਹਤ ਠੀਕ ਨਹੀਂ ਸੀ। ਪਹਿਲਾਂ ਤੁਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਉਹ ਬਿਆਨ ਸੁਣੋ, ਫਿਰ ਤੁਹਾਨੂੰ ਬਿਕਰਮ ਮਜੀਠੀਆ ਦਾ ਬਿਆਨ ਸੁਣਾਵਾਂਗੇ।
ਇੱਥੇ ਆਉਣਾ ਸੀ ਅੱਜ, ਪਰ ਸਿਹਤ ਥੋੜੀ ਜੀ ਨਾਸਾਜ਼ ਹੋਣ ਕਰਕੇ ਮੈਂ ਵੀਡੀਓ ਰਾਹੀਂ ਤੁਹਾਨੂੰ ਸੰਬੋਧਨ ਕਰ ਰਿਹਾ। ਮੇਰੇ ਤੋਂ ਪਹਿਲਾਂ ਸੰਜੀਵ ਅਰੋੜਾ ਜੀ, ਮਨੀਸ਼ ਸਿਸੋਦੀਆ ਜੀ ਨੇ ਬੜਾ ਡਿਟੇਲ ਦੇ ਵਿੱਚ ਤੁਹਾਨੂੰ ਸਾਰਾ ਸਮਝਾ ਦਿੱਤਾ। 19 ਤਰੀਕ ਨੂੰ ਇਲੈਕਸ਼ਨਾਂ ਨੇ ਔਰ 1 ਨੰਬਰ ਦਾ ਬਟਨ ਹੈ ਮਸ਼ੀਨ ਦੇ ਵਿੱਚ।
I don't know why ਸਾਡੇ ਜੋ ਚੀਫ ਮਿਨਿਸਟਰ ਸਾਹਿਬ ਨੇ ਭਗਵੰਤ ਮਾਨ ਜੀ, ਇਹਨਾਂ ਦੀ ਸਿਹਤ ਨੂੰ ਲੈ ਕੇ ਸਾਰੇ ਮਾਮਲੇ ਬੜੇ ਗੁਪਤ ਰੱਖੇ ਜਾਂਦੇ। ਔਰ ਮੈਂ 2-3 ਦਿਨ ਪਹਿਲਾਂ ਇੱਕ ਇੱਥੇ ਬੋਲਦਿਆਂ ਕਹਿ ਵੀ ਰਹੇ ਸੀ ਕਿ ਮਜੀਠੀਆ ਮੇਰੇ ਬਾਰੇ ਤਾਂ ਬਾਰ-ਬਾਰ ਬੁਲੇਟਿਨ ਜਾਰੀ ਕਰਦਾ, ਦੂਜਿਆਂ ਬਾਰੇ ਨਹੀਂ ਕਰਦਾ। ਚਲੋ ਇਹਨਾਂ ਦੀ ਪਤਾ ਨਹੀਂ ਕਿਸ ਸੋਚ ਨਾਲ ਇਹ ਗੱਲ ਕਹਿ ਰਹੇ ਸੀ। I wish him well. ਮੈਂ ਕਿਉਂਕਿ ਸੂਬੇ ਦੇ ਮੁੱਖ ਮੰਤਰੀ ਨੇ, ਤੰਦਰੁਸਤ ਚਾਹੀਦੇ ਆ, ਉਹਨਾਂ ਦੀ ਦਿਮਾਗੀ ਤੌਰ ਤੇ, ਸਰੀਰਕ ਤੌਰ ਤੇ, ਹਰ ਤਰੀਕੇ ਨਾਲ, ਕਿਉਂਕਿ ਪੰਜਾਬ ਦੀ ਬਾਰਡਰ ਸਟੇਟ ਦੀ ਜ਼ਿੰਮੇਵਾਰੀ ਉਹਨਾਂ ਤੇ ਹੈ। ਔਰ ਕਿਉਂਕਿ ਇਸ ਖਬਰ ਨੂੰ ਫੇਰ ਦਬਾਇਆ ਜਾ ਰਿਹਾ, ਲੋਕਾਂ ਕੋਲੋਂ ਸੱਚ ਲਿਆਉਣ ਤੋਂ ਲੁਕੋਇਆ ਜਾ ਰਿਹਾ। ਅੱਜ ਮੈਨੂੰ ਪਤਾ ਲੱਗਿਆ ਕਿ ਸਵੇਰ ਦੇ 6:30 7 ਵਜੇ ਦੇ ਫਿਰ ਉਹੀ ਪ੍ਰੋਬਲਮ ਦੇ ਸ਼ਿਕਾਰ ਹੋਏ ਆ, ਜਦ ਇਹ ਵੱਧ ਸ਼ਰਾਬ ਪੀ ਲੈਂਦੇ ਆ ਔਰ ਕਾਫੀ ਸਿਹਤ 'ਚ ਵਿਗਾੜ ਆਇਆ। ਹਾਲਾਤ ਇਹ ਬਣ ਗਏ ਕਿ ਇਹਨਾਂ ਦੇ ਸੀਨੀਅਰ ਪੁਲਿਸ ਅਫਸਰ PGI ਤੋਂ ਸਪੈਸ਼ਲਿਸਟ ਵੀ ਲਿਆਉਣੇ ਪਏ, ਫਿਰ ਕੋਈ ਹਾਰਟ ਦਾ ਸਪੈਸ਼ਲਿਸਟ ਔਰ ਲਿਵਰ ਦੇ ਸਪੈਸ਼ਲਿਸਟ ਵੀ ਆਏ ਆ ਔਰ ਦੋ ਐਂਬੂਲੈਂਸ ਵੀ ਸਟੇਸ਼ਨ ਨੇ ਕਿ ਸ਼ਾਇਦ ਇਹਨਾਂ ਨੂੰ PGI shift ਕਰਨਾ ਪਊਗਾ। ਸੋ ਮੈਂ ਨਾਟ ਕਿ ਮੈਂ ਇਸ ਮਸਲੇ ਨੂੰ ਪੋਲੀਟਿਸਾਈਜ਼ ਕਰ ਰਿਹਾ, I wish him well, ਗੁਰੂ ਕਿਰਪਾ ਕਰਨ, ਇਹਨਾਂ ਨੂੰ ਸਿਹਤ ਜਾਬਤਾ ਦੇਣ, ਇਹ ਤੰਦਰੁਸਤ ਹੋਣ। ਮਗਰ ਮੈਂ ਨਾਲ ਦੀ ਨਾਲ ਚੀਫ ਸੈਕਟਰੀ ਸਾਹਿਬ ਨੂੰ, ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰੂੰਗਾ ਕਿ let's not hide the facts of the chief minister. ਇਹ ਪਬਲਿਕ ਆਫਿਸ 'ਚ ਬੈਠੇ ਆ, ਜ਼ਿੰਮੇਵਾਰੀ ਹੈ, ਇਲੈਕਸ਼ਨ ਚੱਲ ਰਹੀ ਹੈ, ਇਲੈਕਸ਼ਨ ਕੈਂਪੇਨ ਤੋਂ ਹੁਣ ਮਿਸਿੰਗ ਨੇ ਔਰ ਜੋ ਸਿਹਤ ਦੇ ਹਾਲਾਤ ਦੱਸੇ ਜਾਂਦੇ, ਮੈਨੂੰ ਨਹੀਂ ਲੱਗਦਾ 19 ਤਰੀਕ ਤੱਕ ਹੁਣ ਇਹ ਕੈਂਪੇਨ ਕਰ ਪਾਉਣਗੇ। So why is this thing being kept secret? Because ਪਹਿਲਾਂ ਵੀ ਇਹ ਗੱਲਾਂ ਸਾਹਮਣੇ ਨਿਕਲ ਕੇ ਆਈਆਂ ਸੀ, ਮੁੜ ਕੇ ਉਸ ਗੱਲ ਦੀ ਪੁਸ਼ਟੀ ਵੀ ਹੋਈ ਜਦੇ ਅਪੋਲੋ ਦਾਖਲ ਹੁੰਦੇ ਰਹੇ ਜਾਂ ਫੋਰਟਿਸ ਦਾਖਲ ਹੁੰਦੇ ਰਹੇ। ਸੋ ਮੇਰਾ ਤੁਹਾਡੇ ਸਾਰਿਆਂ ਨਾਲ ਰੂਬਰੂ ਹੋਣ ਦਾ ਮਕਸਦ ਇਹੀ ਸੀ ਕਿ ਮੇਰੇ ਜੋ ਸੂਤਰ ਨੇ ਦੱਸਦੇ ਆ ਕਿ ਇਸ ਤਰ੍ਹਾਂ ਸਿਹਤ ਕਾਫੀ ਨਾਜ਼ੁਕ ਹੈ, ਵਿਗੜੀ ਹੋਈ ਹੈ ਔਰ ਕਾਰਨ ਸ਼ਰਾਬ ਹੀ ਦੱਸੀ ਜਾ ਰਹੀ ਹੈ। ਐਂਡ we ਆਲ ਨੋ ਕਿ ਕ੍ਰੋਨਿਕ ਪ੍ਰੋਬਲਮ ਹੈ ਇਹ ਲਿਵਰ ਦੀ ਤੇ ਹੋਰ, ਔਰ ਉਹਦਾ ਜਦ ਪਾਣੀ ਭਰ ਜਾਂਦਾ ਲੰਗਸ 'ਚ ਤੇ ਹਾਰਟ ਨੂੰ ਵੀ ਇਫੈਕਟ ਕਰਦਾ। So I again wish him well, but ਮੈਂ ਨਾਲ ਵੀ ਚਾਹੂੰਗਾ ਕਿ keep it transparent, let everybody know the truth, and so that ਜੋ ਇਹਨਾਂ ਦੇ ਵੋਟਰ ਸਪੋਰਟਰ ਨੇ, ਪਰਿਵਾਰ ਹੈ, ਉਹ ਇਹਨਾਂ ਦੀ ਸਿਹਤ ਜਾਬਤੀ ਲਈ ਅਸੀਂ ਸਾਰੇ ਅਰਦਾਸ ਬੇਨਤੀ ਵੀ ਕਰਦੇ ਹਾਂ ਕਿ ਛੇਤੀ ਤੰਦਰੁਸਤ ਹੋਣ ਔਰ ਇਸ ਗੱਲ ਦੇ ਬਾਰੇ ਲੁਕਾਉਣ ਦਾ ਕੋਈ ਫਾਇਦਾ ਨਹੀਂ ਹੈ। Let people know the truth and let him get, I wish him well. Thank you, ਬਹੁਤ ਬਹੁਤ ਧੰਨਵਾਦ।
ਸੋ ਜਿੱਦਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਵੱਲੋਂ ਕਈ ਗੱਲਾਂ ਕੀਤੀਆਂ ਗਈਆਂ ਨੇ, ਹਾਲਾਂਕਿ ਕੋਈ ਵੀ ਅਧਿਕਾਰੀ ਇਸ ਗੱਲ ਦੀ ਪੁਸ਼ਟੀ ਨਹੀਂ ਕਰ ਰਿਹਾ ਹੈ ਤੇ ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਸਰਕਾਰੀ ਅਧਿਕਾਰੀ ਜਾਂ ਉਹਨਾਂ ਦੇ ਡਾਕਟਰਾਂ ਵੱਲੋਂ ਕੀ ਆ ਕੇ ਬਾਹਰ ਗੱਲਬਾਤ ਕੀਤੀ ਜਾਂਦੀ ਹੈ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।